ਕੀ ਨਾ ਬਜੀ ਵਰਪਰੀ ਕਿਹੜੀ ਜਗ੍ਹਾ ਤੋਂ ਮੰਡਾਲਾ ਪੈਨ ਬਜੀ ਇੱਥੇ ਤੁਸੀਂ ਕਿੰਨੇ ਕਿਥੋਂ ਦੇ ਜਿਹੜੇ ਇਹ ਕਿਹੜੇ ਲੱਗਦੇ ਆ ਮੇ ਸਾਡਾ ਇਹ ਲੱਕੜ ਦਾ ਕੰਮ ਆ ਅਸੀਂ ਕਦੇ ਮੋਟਰਸਾਈਕਲ ਤੇ ਕਦੇ ਟਰੈਕਟਰ ਤੇ ਸਾਡਾ ਡੇਲੀ ਦਾ ਕੰਮ ਹੈ ਇੱਥੇ ਇਹ ਥੋੜਾ ਥੋੜਾ ਪਿਛੇ ਹੋਏ ਜੋਗੇ 10 15 ਦਿਨ ਮੇਰੇ ਤੋਂ ਵੱਡਾ ਸੀਗਾ ਇੱਥੇ ਆ ਸਪੀਡ ਬ੍ਰੇਕਰ ਕਰਕੇ ਉਹਨਾਂ ਦੀ ਜਾਨ ਮਸਾਂ ਬਚੀ ਐ ਪਿੱਛੋਂ ਗੱਡੀ ਮਾਰੀ ਉਹ ਨਹੀਂ ਪਤਾ ਲੱਗਿਆ ਜਾਨ ਕੋ ਇੱਥੇ ਫਿਰ ਹੋਰ ਚੱਕੀ ਦਾ ਕਿਸੇ ਨੂੰ ਇੱਕ ਵਿਚਾਰੇ ਮੁੰਡੇ ਦੀ ਲੱਤ ਟੁੱਟ ਗਈ ਵੀ ਇਹ ਬਹੁਤ ਗਲਤ ਆ ਇਹ ਜਿਹੜਾ ਹੈਗਾ ਇਹ ਚੀਜ਼ ਬੁਖਲੀ ਬਣੀ ਹੈ ਜੋ ਇਹ ਕੀ ਕਰਨਾ ਹਾਂਜੀ ਮੰਗ ਵੀ ਇਹ ਨਹੀਂ ਚਾਹੀਦੀ ਇਹ ਸਾਫ਼ ਚਾਹੀਦਾ ਪਲੇਟ ਹਾਂਜੀ ਮੈਂ ਕੀ ਨਾ ਦਵਿੰਦਰ ਸਿੰਘ ਜੀ ਕਿਸ ਮਸਲੇ ਨੂੰ ਲੈ ਕੇ ਜੋ ਅੱਜ ਇੱਥੇ ਕੱਥੇ ਆ ਅਸੀਂ ਸਮੂਹ ਨਗਰ ਜੰਡਵਾ ਦੇ ਨਿਵਾਸੀ ਇਸ ਮਸਲੇ ਤੇ ਇਕੱਠੇ ਹੋਏ ਹਾਂ ਜੀ ਜੋ ਆ ਜੰਪਾ ਜੀ ਇੱਥੇ ਹਰ ਰੋਜ਼ ਦਾ ਐਕਸੀਡੈਂਟ ਦਾ ਕਾਰਨ ਬਣ ਗਿਆ ਜੀ ਜਿਵੇਂ ਕੱਲ ਵੀ ਮਾਤਾ ਇੱਥੇ ਬੜ ਕੇ ਆ ਤੇ ਅਸੀਂ ਇਹ ਟੂਲ ਬਲਾਜਾ ਜਾਂ ਆਪਾਂ ਤੋਂ ਲੈਂਦੇ ਆ ਇਹਨਾਂ ਨੂੰ ਇਹ ਮੰਗ ਰੱਖਦੇ ਆ ਜੀ ਇੱਕ ਬੰਦੇ ਦਾ ਟੂਲ ਘਟਾਈ ਜਾਂਦੇ ਆ ਤੇ ਦੂਜੇ ਪਾਸੇ ਇਹਨਾਂ ਦਾ ਸੜਕ ਵੱਲੀ ਕੋਈ ਧਿਆਨ ਨਹੀਂਗਾ ਨਾ ਕੋਈ ਪੰਜਾਬ ਸਰਕਾਰ ਦਾ ਧਿਆਨ ਆ ਜੀ ਹੁਣ ਤੱਕ ਕਿੰਨੇ ਕਿਹੜੇ ਹਰ ਰੋਜ਼ ਦੀ ਕਾਰ ਨਹੀਂ ਬਣ ਗਿਆ ਜੀ ਹਾਇ ਰੋਜ਼ ਐਕਸੀਡੈਂਟ ਇੱਥੇ ਹੁੰਦਾ ਕਿ ਵੀਰ ਦੋ ਦੋ ਵਰੀ ਹੋ ਜਾਂਦੇ ਆ ਜੀ ਕੀ ਮੰਗ ਕਰਦੇ ਆ ਮੰਗ ਅਸੀਂ ਇਹ ਕਰਦੇ ਆ ਜੀ ਇਹ ਜਿਹੜੇ ਜਿੰਨੇ ਵੀ ਹਾਈਵੇ ਰਿਆ ਜੰਪ ਆ ਇਹਨਾਂ ਨੂੰ ਸਾਫ਼ ਕੀਤਾ ਜਾਵੇ ਜੀ ਕਾਫੀ ਦੂਰ ਤੱਕ ਬਣੇ ਹੋਏ ਸਾਰੇ ਛੜਪੇ ਚ ਬਣ ਗਏ ਅ ਇਸ ਤੋਂ ਪਹਿਲਾਂ ਕਿੰਨੇ ਆ ਆ ਅਸੀਂ ਆ ਹਫਤੇ ਦੇ ਵਿੱਚ ਹੀ ਲਗਭਗ ਜੀ ਕੋਈ 6-7 ਐਕਸੀਡੈਂਟ ਹੋ ਗਿਆ ਜੀ ਇਸ ਵਿਸ਼ੇ ਨੂੰ ਦੇ ਕੇ ਕਿਸੇ ਅਧਿਕਾਰੀ ਨੂੰ ਕੋਈ ਜਾਣਕਾਰੀ ਦਿੱਤੀ ਹੈ ਹਜੇ ਤੱਕ ਇਹ ਜਾਣਕਾਰੀ ਨਹੀਂ ਦਿੱਤੀ ਆ ਹੁਣ ਅਸੀਂ ਮੰਗ ਪੱਤਰ ਦੇ ਕੇ ਆਉਂਦੇ ਆ ਵੀ ਉਹਨਾਂ ਨੇ 15 ਦਿਨਾਂ ਦਾ ਟਾਈਮ ਦਿੰਨੇ ਆ ਤੇ 15 ਦਿਨਾਂ ਦੇ ਵਿੱਚ ਵਿੱਚ ਕੋਈ ਹੱਲ ਕਰੋ ਨਹੀਂ ਫਿਰ ਅੱਗੇ ਅਸੀਂ ਆਪਦੀ ਕਾਰਵਾਈ ਕਰਾਂਗੇ ਜੀ ਹਾਂਜੀ ਭਾਈ ਜੀ ਕੀ ਨਾਮ ਆ ਤੁਹਾਡਾ ਅਜੇ ਸਿੰਘ ਆ ਜੀ ਜਿਹੜੇ ਜੋ ਇੱਥੇ ਕੱਖੇ ਹੋ ਕਿਸ ਮਸਲੇ ਨੇ ਲੱਗੇ। ਅਸੀਂ ਆ ਜਿਹੜੇ ਜੰਪ ਬਣਿਆ ਜੀ ਇਹਨਾਂ ਦੇ ਮਸਲੇ ਜਿਹਾ ਹੈ। ਇੱਥੇ ਹਰ ਰੋਜ਼ ਐਕਸੀਡੈਂਟ ਆ ਇੱਕ ਦੋ ਰੋਜ਼ ਨੂੰ ਹੀ ਹਫਤੇ ਦੇ ਵਿੱਚ 5-6 ਹੋ ਜਾਂਦੇ ਆ। ਇਸ ਤੋਂ ਪਹਿਲਾਂ ਕਿਸੇ ਅਧਿਕਾਰੀਆਂ ਨੂੰ ਲੈਕਚਰੂਸ ਦੇ ਵਿੱਚ ਨਹੀਂ ਜੀ ਅਜੇ ਤਾਂ ਕੁਝ ਨਹੀਂ ਅਜੇ ਤਾਂ ਹੁਣੇ ਅਸੀਂ ਤਾਂ ਮੁੱਦਾ ਠਾਇਆ ਹੈ। ਕੀ ਮੰਗ ਕਰਦੇ? ਅਸੀਂ ਮੰਗ ਕਰਦੇ ਵੀ ਜਿੰਨੇ ਵੀ ਛੜਤਰੇ ਵਿੱਚ ਡੰਪਾਂ ਸਾਰੇ ਠੀਕ ਕੀਤੇ ਜਾਣ। ਜੋ ਤਾਂ ਕੱਲੀ ਐਕਸੀਡੈਂਟ ਹੋ ਗਏ ਉਹ ਜਿਹੜੀ ਬੁਢੀ ਲੱਤ ਟਟ ਗਈ। ਅਸੀਂ ਤਾਂ ਇਹੀ ਚਾਹੁੰਦੇ ਆ ਵੀ ਹਰ ਇੱਕ ਦਾ ਭਲਾ ਹੋਵੇ ਤੇ ਕਿਸੇ ਦਾ ਨੁਕਸਾਨ ਨਾ ਹੋਵੇ ਇਹ ਠੀਕੀ ਤੇ ਜਾਣ